नमस्कार, आप देख रहे हैं Public Time India. I am Shanti Devi Amritsar से। हमारे साथ जुड़ चुके हैं दलवीर सिंह गुमानपुरा से।
ਸਾਡੀ ਪ੍ਰੈਸ ਦੀ ਟੀਮ ਲੋਕ ਨਿਰਮਾਣ ਵਿਭਾਗ B&R Amritsar ਪਹੁੰਚੀ ਹੈ, ਜਿੱਥੇ ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਬਲਦੇਵ ਸਿੰਘ ਜੀ, ਐਸਡੀਓ ਸਾਹਿਬ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ।
ਮੈਂ ਐਸਡੀਓ ਬਲਦੇਵ ਸਿੰਘ, ਪੀਡਬਲਯੂਡੀ ਅੰਮ੍ਰਿਤਸਰ। ਤੇ ਬੰਦੀਛੋੜ ਤੇ ਦਿਵਾਲੀ ਦੀਆਂ ਲੋਕਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਮੈਂ ਸਾਰੀ ਜਨਤਾ ਨੂੰ ਬੇਨਤੀ ਕਰਦਾ ਵੀ ਜਿਹੜੀ ਦਿਵਾਲੀ ਆ ਗ੍ਰੀਨ ਮਨਾਈ ਜਾਏ, ਪਟਾਕੇ ਘੱਟ ਚਲਾਏ ਜਾਣ। ਗ੍ਰੀਨ ਪਟਾਕੇ ਬਹੁਤ ਮਾਰਕੀਟ 'ਚ ਆਏ ਆ, ਉਹ ਚਲਾਏ ਜਾਣ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਏ।
ਮੇਰਾ ਨਾਮ ਅਮਨਦੀਪ ਸਿੰਘ, AE from PWD B&R Amritsar ਜੀ।
ਅੱਜ ਦੇ ਜਿਹੜੇ ਸ਼ੁਭ ਦਿਹਾੜੇ ਤੇ ਕੀ ਮੈਸੇਜ ਦੇਣਾ ਆਪਾਂ, ਜਿਹੜੇ ਸਮਾਜ ਨੂੰ, ਦੇਸ਼ ਨੂੰ ਕੀ ਮੈਸੇਜ ਦੇਣਾ?
ਸਭ ਤੋਂ ਪਹਿਲਾਂ ਬੰਦੀਛੋੜ ਦਿਵਸ ਤੇ ਦੀਵਾਲੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਨੂੰ ਇਹੀ ਮੈਸੇਜ ਆਪਾਂ ਲਾਉਂਦੇ ਆ ਵੀ ਦੀਵਾਲੀ ਵਾਲੇ ਦਿਨ ਕਈ ਗਲਤ ਕੰਮਾਂ 'ਚ ਪੈਂਦੇ ਆ, ਜੂਆ ਆਦਿ ਖੇਡਦੇ ਆ, ਸ਼ਰਾਬਾਂ ਪੀਂਦੇ ਆ, ਉਹ ਤੋਂ ਪਰਹੇਜ਼ ਕੀਤਾ ਜਾਵੇ ਜੂਏ ਦਾ ਖਾਸ ਕਰ। ਇਹਦਾ ਨੁਕਸਾਨ ਹੀ ਆ, ਇਹਦਾ ਕੋਈ ਬੈਨੀਫਿਟ ਨਹੀਂ। ਤੁਹਾਡੇ ਜੇ ਤੁਸੀਂ ਕਮਾਉਂਦੇ ਉਨੇ ਹੀ ਤੁਹਾਡੇ ਵੱਧ ਨਿਕਲਦੇ ਆ। ਜੂਏ ਤੋਂ ਪਰਹੇਜ਼ ਕਰੋ ਤੇ ਆਪਣਾ ਗ੍ਰੀਨ ਦੀਵਾਲੀ ਮਨਾਓ, ਪਟਾਕੇ ਘੱਟ ਤੋਂ ਘੱਟ ਚਲਾਓ ਤੇ ਜਿਹੜਾ ਕਿ ਵਧੀਆ ਤਰੀਕੇ ਦੀਵਾਲੀ, ਤਾਂ ਜੋ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈ ਜਾ ਸਕੇ ਅਤੇ ਪੈਸੇ ਦਾ ਵੀ ਬਚਾਅ ਹੋਵੇ। ਲੱਖ ਲੱਖ ਵਧਾਈ ਹੋਵੇ ਜੀ।